ਜਿਵੇਂ ਕਿ ਆਪ ਜੀ ਨੂੰ ਪਤਾ ਕਿ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸੰਕਲਪ ਪਿਆ ਜੁੱਧ ਨਸ਼ਿਆਂ ਵਿਰੁੱਧ ਉਸ ਦੀ ਪੂਰਤੀ ਵਾਸਤੇ ਸਾਡੇ ਜਿਹੜੇ ਮਾਨਯੋਗ ਕੁਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੰਦਰ ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੀ ਨਸ਼ਿਆਂ ਵਿਰੋਧ ਜੰਗ ਜਿਹੜੀ ਆ ਉਹ ਹੋਰ ਤੇਜ਼ ਕੀਤੀ ਜਾਵੇ ਉਸ ਦੇ ਵਾਸਤੇ ਸਾਡੇ CIA 2 SI ਰਵੀ ਕੁਮਾਰ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਅੱਛਾ ਕੰਮ ਕੀਤਾ ਵਾ ਜੋ ਉਹਨਾਂ ਨੇ ਦੋ ਦੋਸ਼ੀ ਸਤਨਾਮ ਸਿੰਘ ਸੱਤਾ ਤੇ ਅਮਨਦੀਪ ਸਿੰਘ ਇਹ ਗ੍ਰਫਤਾਰ ਕੀਤੇ ਆ ਇਹਨਾਂ ਪਾਸੋਂ 2 ਕਿਲੋ ਫੀਮ ਬਰਾਮਦ ਹੋਈ ਆ ਤੇ 4,70,000 ਡਰੱਗ ਮਨੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਇਕੱਠੀ ਕੀਤੀ ਸੀ ਉਹ ਵੀ ਬਰਾਮਦ ਹੋਈ ਆ ਇਸ ਸਬੰਧੀ ਮੁਕੱਦਮਾ ਨੰਬਰ 37 ਥਾਣੇ ਸੀ ਡਿਵੀਜ਼ਨ ਅnder ਕੀਤਾ ਵਾ ਇਹਨਾਂ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਵਾ ਤੇ ਪੇਸ਼ ਅਦਾਲਤ ਕੀਤਾ ਗਿਆ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਨੇ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਆ ਕਿ ਕਿਥੋਂ ਇਹ ਲੈ ਕੇ ਆਉਂਦੇ ਸੀ ਤੇ ਗਾੜੀ ਇਹਨਾਂ ਨੇ ਕਿੰਨਾ ਨੂੰ ਇਹ ਫੀਸ ਵੇਚੀ ਸੀ ਸਰ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਆ ਜੀ ਇੱਥੇ ਪਹਿਲਾਂ ਵੀ ਅਕੀਮ ਦਾ ਪਰਚਾ ਦਰਜ ਆ ਜੋ ਇਹ ਰਸਮ ਹੈ ਤੇ ਜਿਹੜਾ ਅਮਨਦੀਪ ਸਿੰਘ ਆ ਇਹ ਆਪਣਾ ਕਾਰੋਬਾਰ ਕਰਦਾ ਕਿੰਨੀ ਹੈ ਸਰ ਇਹ ਸਤਨਾਮ ਸਿੰਘ ਦੀ ਉਮਰ ਕਰੀਬ 50 ਸਾਲ ਆ ਤੇ ਜਿਹੜਾ ਅਮਨਦੀਪ ਆ ਇਹ ਘੱਟ ਉਮਰ ਦਾ ਵਾ ਸਰ ਜਿੰਨਾ ਸਰਕਾਰ ਦੇ ਹੈਗਾ ਕਿ ਨਸ਼ੇ ਨੂੰ ਖਤਮ ਕਰਨਾ ਜਿਹੜੇ ਬਾਜ਼ ਨਹੀਂ ਜਾ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਬਾਜ਼ ਨਹੀਂ ਉਹ ਜਾਣ ਤੇ ਜੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਹੋਣ ਜਾਂ ਉਹ ਸੁਧਰ ਜਾਣ ਤੇ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰਨ ਸਰ ਹੁਣ ਕੀ ਕਾਰਵਾਈ ਕੀਤੀ ਜਮਨ ਇਹਨਾਂ ਦੋਵਾਂ ਤੇ ਜੀ ਕੇਸ ਦਰਜ ਕੀਤਾ ਵਾ ਔਰ ਇਹਨਾਂ ਨੂੰ ਅਸ਼ ਅਦਾਲਤ ਕੀਤਾ ਵਾ ਇਹਨਾਂ ਤੇ ਮੁਕੱਦਮਾ ਚਲੇਗਾ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ ਸਰ ਪਤਾ ਲੱਗ ਗਿਆ ਜੀ ਇਹ ਪੀਨ ਕਿੱਥੋਂ ਲਿਆਉਂਦੇ ਸੀ ਇਹ ਇਹ ਜੋ ਪਤਾ ਲੱਗਾ ਕਿ ਇਹ ਚਾਰਖੰਡ ਤੋਂ ਲੈ ਕੇ ਆਉਂਦੇ ਸੀ ਫਿਰ ਵੀ ਅਸੀਂ ਵੀ ਇਹਦੀ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਅੱਗੇ ਪੜਾਈ ਕਰਦੇ ਹੋ। ਉਹ ਅਸੀਂ ਕਰ ਰਹੇ ਜੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ? ਇਹ ਹੁਣ ਜਿਹੜਾ ਜੀ ਸੁਨਾਮ ਸਿੰਘ ਹੈ ਤੇ ਪਹਿਲਾਂ ਵੀ 2 ਸਾਲ ਪਿਲੋ 2.5 ਕਿਲੋ ਟੀਮ ਦਾ ਪਰਚਾ ਦਰਜ ਹੋਇਆ ਸੀ।